ਵਾਹਿਗੁਰੂ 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 ਵਾਹਿਗੁਰੂ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕੈ ਸਿਮਰਨ ਉਧਰੇ ਮੂਚਾ। ਸਿਮਰਨ ਤੇ ਲਾਗੇ ਜਿਨ ਆਪ ਦਿਆਲਾ, ਨਾਨਕ ਜਨ ਕੀ ਮੰਗੈ ਰਵਾਲਾ। ਕਹਿੰਦੇ ਵਾਹਿਗੁਰੂ ਦਾ ਸਿਮਰਨ ਬੜਾ ਉੱਤਮ ਹੈ, ਸਾਰੇ ਕਰਮ ਕਾਂਡਾਂ ਤੋਂ, ਸਾਰੇ ਪੁੰਨਾਂ ਤੋਂ, ਫਲਾਂ ਤੋਂ ਉੱਤਮ ਹੈ। ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਐਦੋਂ ਉੱਤਮ ਕੋਈ ਕਰਮ ਕਾਂਡ, ਕੋਈ ਚੀਜ਼ ਨਹੀਂ ਹੈ। ਇਸ ਕਰਕੇ ਸਿਮਰਨ ਤੇ ਲਾਗੇ ਜਿਨ ਆਪ ਦਿਆਲਾ। ਵੇਖੋ ਕਿੱਡੀ ਵੱਡੀ ਬਖਸ਼ਿਸ਼ ਕਰ ਰਹੇ ਨੇ ਪੰਜਵੇਂ ਪਾਤਸ਼ਾਹ। ਮਹਾਰਾਜ ਕਹਿੰਦੇ ਜਿਹੜਾ ਪਰਮਾਤਮਾ ਨਾ ਖੁਦ ਅਕਾਲ ਪੁਰਖ ਸਿਮਰਨ ਤੇ ਲਾਗੇ, ਉਹ ਖੁਦ ਵੀ ਲੱਗਿਆ ਹੋਇਆ, ਆਪ ਵੀ ਸਿਮਰਨ ਦੇ ਵਿੱਚ। ਸਿਮਰਨ ਤੇ ਲਾਗੇ ਜਿਨ ਆਪ ਦਿਆਲਾ। ਸੋ ਇਸ ਤਰ੍ਹਾਂ ਜਿਹਦੇ ਤੇ ਵਾਹਿਗੁਰੂ ਜੀ ਦਇਆ ਕਰਦਾ ਹੈ, ਆਪ ਕਿਰਪਾ ਕਰਦਾ, ਉਹ ਸਿਮਰਨ ਕਰਦੇ ਤੇ ਖੁਦ ਵੀ ਪਰਮਾਤਮਾ ਸਿਮਰਨ ਕਰ ਰਿਹਾ। ਇਸ ਕਰਕੇ ਬਲਿਹਾਰੀ ਕੁਦਰਤ ਵਸਿਆ। ਸੋ ਸਤਿਗੁਰਾਂ ਦੀ ਕੁਦਰਤ ਬਲਿਹਾਰ ਹੈ, ਕੁਰਬਾਨ ਹੈ। ਸਾਰੀ ਕੁਦਰਤ ਉਹਦਾ ਨਾਮ ਜਪ ਰਹੀ ਹੈ। ਕੁਦਰਤ ਉਹ ਕਾਦਰ ਕੁਦਰਤ ਦੇ ਵਿੱਚ ਵਸਦਾ, ਤਾਂ ਕਰਕੇ ਜੇ ਕੁਦਰਤ ਨਾਮ ਜਪ ਰਹੀ, ਪਰਮਾਤਮਾ ਰੱਬ ਜਪ ਰਿਹਾ। ਇਸ ਕਰਕੇ ਸਾਰਾ ਪੂਰੀ ਕਾਇਨਾਤ ਪਰਮਾਤਮਾ ਦਾ ਰੂਪ ਹੈ। ਸੋ ਸਾਧ ਸੰਗਤ ਜੀ, ਸਿਮਰਨ ਦੀ ਬੜੀ ਵਡਿਆਈ ਹੈ। ਸਿਮਰਨ ਬਾਰੇ ਸਤਿਗੁਰੂ ਜੀ ਗੁਰਬਾਣੀ ਦੇ ਅੰਦਰ ਇੱਕ ਓੰਕਾਰ ਤੋਂ ਲੈ ਕੇ 18, 10, 20 ਤੱਕ ਸਾਨੂੰ ਪ੍ਰੇਰਨਾ ਕਰ ਰਹੇ ਨੇ, ਸਿਮਰਨ ਕਰੋ, ਸੇਵਾ ਕਰੋ। ਮਹਾਰਾਜ ਕਹਿੰਦੇ ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਸੋ ਹਉਮੈ ਹੰਕਾਰ ਤੋਂ ਰਹਿਤ ਹੋ ਕੇ, ਦਿਖਾਵੇ ਤੋਂ ਰਹਿਤ ਹੋ ਕੇ ਤੇ ਗੁਰੂ ਘਰ ਦੀ ਸੇਵਾ ਕਰਨੀ, ਗੁਰੂ ਕੀ ਸੇਵਾ ਕਰਨੀ ਸਾਧ ਸੰਗਤ। ਇਸ ਤਰ੍ਹਾਂ ਕਰਕੇ ਸਾਧ ਸੰਗਤ ਜੀ ਫਿਰ ਜਿਹੜੀ ਵੀ ਮਨ ਦੀ ਇੱਛਾ, ਮਨ ਚਿੰਦਿਆਂ ਫਲ ਪਾਵਣਾ। ਸੋ ਸ਼ੁਭ ਮਨੋਕਾਮਨਾ ਭਾਵਨਾਵਾਂ ਸਤਿਗੁਰੂ ਜੀ ਪੂਰੀਆਂ ਕਰਦੇ ਉਹਨਾਂ ਜਿਹੜੇ ਚਿੱਤ ਲਾ ਕੇ ਸੇਵਾ ਕਰਦੇ। ਗੁਰੂ ਸਾਹਿਬ ਕੀ ਕਹਿੰਦੇ? ਹਸਤੀ ਸਿਰ ਜਿਉ ਅੰਕਸ ਹੈ, ਅਹਰਣ ਜਿਉ ਸਿਰ ਮੱਤ ਦੇ। ਸੋ ਗੁਰੂ ਸਾਹਿਬ ਕੀ ਕਹਿੰਦੇ ਨੇ? ਕਹਿੰਦੇ ਮਨ ਤਨ ਆਗੈ ਰਾਖ ਕੇ ਊਬੀ ਸੇਵ ਕਰੇ। ਹਸਤੀ ਸਿਰ ਜਿਉ ਅੰਕਸ ਹੈ, ਅਹਰਣ ਜਿਉ ਸਿਰ ਦੇ। ਕਹਿੰਦੇ ਜਿਵੇਂ ਜਿਹੜਾ ਹਾਥੀ ਹੈ, ਕਿੱਡਾ ਵੱਡਾ ਜਾਨਵਰ ਆ ਸਾਧ ਸੰਗਤ ਜੀ, ਕਿੱਡਾ ਬਲੀ ਹੈ। ਸੋ ਉਹ ਕਿਹਦੇ ਵਿੱਚ ਵੱਸ ਵਿੱਚ ਹੈ? ਉਹਨੇ ਕਿਹਨੂੰ ਆਪਣਾ ਆਪ ਭਾਵ ਸਮਰਪਿਤ ਕੀਤਾ ਹੋਇਆ? ਇੱਕ ਛੋਟੇ ਜਿਹੇ ਲੋਹੇ ਦੇ ਕੁੰਡੇ ਨੂੰ ਉਹਨੂੰ ਆਪਣਾ ਭਾਵ ਸਮਰਪਣ ਕੀਤਾ ਹੋਇਆ ਹਾਥੀ ਨੇ। ਕਿੱਡਾ ਤਾਕਤਵਰ ਜਾਨਵਰ ਹੈ, ਪਰ ਛੋਟਾ ਜਿਹਾ ਸਾਧ ਸੰਗਤ ਜੀ ਉਹ ਜਿਹੜਾ ਮਨੁੱਖ ਹਾਥੀ ਚਲਾਉਣ ਵਾਲਾ, ਉਹਦੇ ਕੋਲੇ ਛੋਟਾ ਜਿਹਾ ਇੱਕ, ਉਸ ਮਹਾਵਤ ਕੋਲੇ ਛੋਟਾ ਜਿਹਾ ਕੁੰਡਾ ਹੁੰਦਾ ਲੋਹੇ ਦਾ, ਤੇ ਉਹਦੇ ਨਾਲ ਹੀ ਹਾਥੀ ਵੱਸ ਵਿੱਚ ਆ, ਉਹਦੇ ਸਿਰ ਵਿੱਚ ਮਾਰਦਾ ਤੇ ਜਿੱਧਰ ਨੂੰ ਉਹ ਮਹਾਵਤ ਚਾਹੇ ਉਧਰ ਨੂੰ ਹਾਥੀ ਮੁੜ ਜਾਂਦਾ। ਉਹਨੂੰ ਆਪਣਾ ਭਾਵ ਸਮਰਪਿਤ ਕੀਤਾ ਹੋਇਆ ਹਾਥੀ ਨੇ। ਕਹਿੰਦੇ ਇਸੇ ਤਰ੍ਹਾਂ ਅਹਰਣ ਜਿਉਂ ਸਿਰ ਦੇ। ਤੇ ਅਹਰਣ ਕਿਹਨੂੰ ਕਹਿੰਦੇ ਆ? ਇੱਕ ਲੋਹੇ ਦਾ ਟੁਕੜਾ ਹੈ ਜੀ, ਤੇ ਲੁਹਾਰ ਧਰ ਕੇ ਹਰੇਕ ਲੋਹੇ ਨੂੰ ਕੁੱਟਦਾ, ਹਰੇਕ ਸੰਦ ਨੂੰ ਬਣਾਉਂਦਾ। ਉਹਨੇ ਆਪਣਾ ਭਾਵ ਉਹ ਲੋਹੇ ਨੂੰ ਸਮਰਪਿਤ ਕੀਤਾ ਹੋਇਆ ਅਹਰਣ ਨੇ। ਉਹਦੇ ਇੰਨੀਆਂ ਸੱਟਾਂ ਵੱਜਦੀਆਂ ਫਿਰ ਵੀ ਆਪਣਾ ਸਿਰ ਪਰੇ ਨਹੀਂ ਕਰਦੀ। ਇਸ ਤਰ੍ਹਾਂ ਕਰਕੇ ਸਾਧ ਸੰਗਤ ਜੀ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਨੇ, ਕਹਿੰਦੇ ਮਨ ਤਨ ਆਗੈ ਰਾਖ ਕੇ ਊਬੀ ਸੇਵ ਕਰੇ। ਕਹਿੰਦੇ ਉਹ ਮੇਰੇ ਮਨਾ ਹਾਥੀ ਤੋਂ ਸਿੱਖਿਆ ਲੈ ਲੈ। ਹਾਥੀ ਇੰਨਾ ਤਾਕਤਵਰ ਹੋ ਕੇ ਉਹਨੇ ਆਪਣਾ ਭਾਵ ਸਮਰਪਿਤ ਕਰ ਦਿੱਤਾ ਉਸ ਛੋਟੇ ਜਿਹੇ ਕੁੰਡੇ ਨੂੰ। ਕਹਿੰਦੇ ਇਸੇ ਤਰ੍ਹਾਂ ਜਿਹੜੀ ਅਹਰਣ, ਉਹਨੇ ਆਪਣਾ ਭਾਵ ਉਸ ਲੁਹਾਰ ਨੂੰ, ਉਸ ਲੋਹੇ ਨੂੰ ਸਮਰਪਿਤ ਕਰ ਦਿੱਤਾ। ਜਿੰਨੀਆਂ ਮਰਜ਼ੀ ਉਹਦੇ ਸੱਟਾਂ ਵੱਜਦੀਆਂ ਪਰ ਫਿਰ ਵੀ ਭੱਜਦੀ ਨਹੀਂ ਛੁਡਾ ਕੇ। ਸੋ ਸਾਧ ਸੰਗਤ ਜੀ ਉਹਨੇ ਆਪਣਾ ਭਾਵ ਸਮਰਪਿਤ ਕੀਤਾ। ਮੇਰੇ ਮਨਾ ਤੂੰ ਵੀ ਗੁਰੂ ਨੂੰ ਆਪਣਾ ਭਾਵ ਸਮਰਪਿਤ ਕਰ ਦੇ, ਮਨ ਤੇ ਤਨ ਦੋਨੇ ਚੀਜ਼ਾਂ ਅਰਪਣ ਕਰਦੇ। ਮਨ ਤਨ ਆਗੈ ਰਾਖ ਕੇ ਊਬੀ ਸੇਵ ਕਰੇ। ਊਬੀ ਹੁੰਦਾ ਤਤਪਰ ਰਹਿ ਕੇ, ਸਾਵਧਾਨ ਰਹਿ ਗੁਰੂ ਦੀ ਸੇਵਾ ਚ, ਹਰ ਵੇਲੇ ਸਾਵਧਾਨੀ ਦੇ ਨਾਲ, ਇਮਾਨਦਾਰੀ ਦੇ ਨਾਲ ਗੁਰੂ ਦੀ ਸੇਵਾ ਕਮਾ। ਸੋ ਇਉ ਗੁਰਮੁਖ ਆਪ ਨਿਵਾਰੀਐ ਸਭ ਰਾਜ ਸ੍ਰਿਸ਼ਟ ਕਾ ਲੇ। ਕਹਿੰਦੇ ਗੁਰਾਂ ਦੇ ਸਨਮੁਖ ਹੋ ਕੇ ਭਾਈ ਤੇ ਗੁਰਮੁਖ ਪਿਆਰਿਓ ਜਿਹੜਾ ਆਪਣੇ ਹਉਮੈ ਹੰਕਾਰ ਨੂੰ ਨਿਵਰਤ ਕਰਕੇ ਸਾਧ ਸੰਗਤ ਜੀ ਦੂਰ ਕਰਕੇ ਤੇ ਜਦੋਂ ਸੇਵਾ ਕਰਦਾ ਤੇ ਉਹਨੂੰ ਸਾਰੀ ਸ੍ਰਿਸ਼ਟੀ ਦਾ ਰਾਜ ਮਿਲ ਜਾਂਦਾ। ਕਹਿ ਦੋ ਸਤਨਾਮ ਵਾਹਿਗੁਰੂ, ਉਹਨੂੰ ਸਾਰੀ ਸ੍ਰਿਸ਼ਟੀ ਦਾ ਰਾਜ ਮਿਲ ਜਾਂਦਾ। ਨਾਨਕ ਗੁਰਮੁਖ ਬੁੱਝੀਐ ਜਾਂ ਆਪੇ ਨਦਰ ਕਰੇ। ਸੋ ਇਹਨਾਂ ਗੱਲਾਂ ਦਾ ਗਿਆਨ ਕਿਹਨੂੰ ਆਉਂਦਾ ਹੈ, ਕਿਹਨੂੰ ਸਮਝ ਆਉਂਦੀ ਹੈ? ਸਾਧ ਸੰਗਤ ਜੀ, ਜਿਨ੍ਹਾਂ ਤੇ ਆਪ ਗੁਰੂ ਸਾਹਿਬ ਨਜ਼ਰ ਕਰਦੇ ਨੇ, ਆਪ ਕਿਰਪਾ ਕਰਦੇ ਨੇ। ਨਾਨਕ ਗੁਰਮੁਖ ਬੁੱਝੀਐ ਜਾਂ ਆਪੇ ਨਜ਼ਰ ਕਰੇ। ਗੁਰੂ ਸਾਹਿਬ ਕਹਿੰਦੇ ਇਹ ਭਾਈ ਸੇਵਾ ਬਾਰੇ ਐਸੇ ਜਿਹੜੇ ਪਾਵਨ ਸ਼ਬਦ ਹੈ ਗੁਰਬਾਣੀ ਦੇ, ਉਹ ਸਾਨੂੰ ਪ੍ਰੇਰਨਾ ਕਰਦੇ। ਹੁਣ ਸਿਮਰਨ ਬਾਰੇ ਅਨੇਕਾਂ ਪ੍ਰਕਾਰ ਦੇ ਸਾਧ ਸੰਗਤ ਜੀ ਜਿਹੜੇ ਸਾਨੂੰ ਮਹਾਰਾਜ ਦੇ ਸਿਮਰਨ ਨਾਲ ਜੋੜਦੇ ਨੇ, ਅਨੇਕਾਂ ਸ਼ਬਦ ਨੇ, ਇੱਕ ਅਨੇਕਾਂ ਪ੍ਰਮਾਣ ਨੇ ਗੁਰਬਾਣੀ ਦੇ। ਸੋ ਸਾਧ ਸੰਗਤ ਜੀ, ਜਿਵੇਂ ਸਤਿਗੁਰੂ ਜੀ ਕਹਿੰਦੇ, ਹਰ ਬਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ। ਬਿਨ ਸਿਮਰਨ, ਵੇਖੋ, ਬਿਨ ਸਿਮਰਨ ਜੋ ਜੀਵਨ ਬਲਣਾ, ਸਰਪ ਜੈਸੇ ਅਰਜਾਰੀ। ਕਹਿੰਦੇ ਬਿਨਾਂ ਸਿਮਰਨ ਤੋਂ ਤਾਂ ਉਹਨਾਂ ਦਾ ਜਿਹੜਾ ਜੀਵਨ ਹੈ ਉਹ ਸੱਪ ਵਰਗਾ ਹੈ। ਉਹਨਾਂ ਦੀ ਜਿਹੜੀ ਉਮਰ ਵੱਧਦੀ ਜਾ ਰਹੀ ਹੈ, ਕਹਿੰਦੇ ਹੁਣ ਸੱਪ ਨੂੰ ਵੇਖੋ, ਸੱਪ ਦੀ ਉਮਰ ਵੀ ਤਾਂ ਬੜੀ ਵੱਡੀ ਹੁੰਦੀ ਹੈ, ਪਰ ਜਿੱਡੀ ਵੱਡੀ ਉਮਰ, ਜਿੱਡਾ ਵੱਡਾ ਸੱਪ ਤੇ ਓਡਾ ਵੱਡਾ ਸਾਧ ਸੰਗਤ ਜੀ ਉਹਦੇ ਵਿੱਚ ਜ਼ਹਿਰ ਹੁੰਦਾ ਹੈ, ਓਨਾ ਉਹ ਤੜਫਦਾ। ਇਸੇ ਤਰ੍ਹਾਂ ਜਦੋਂ ਅਸੀਂ ਸਿਮਰਨ ਤੋਂ ਦੂਰ ਹੋ ਕੇ ਆਪਣੇ ਜੀਵਨ ਨੂੰ ਬਸਰ ਕਰਦੇ ਹਾਂ, ਉਮਰ ਤਾਂ ਵੱਧਦੀ ਹੈ, ਉਮਰ ਵਧੀ ਜਾਂਦੀ ਹੈ, ਤੇ ਸਾਧ ਸੰਗਤ ਜੀ ਸਿਮਰਨ ਤੋਂ ਦੂਰ ਹੋ ਕੇ ਤੇ ਸਾਧ ਸੰਗਤ ਜੀ ਜੋ ਕੁਛ ਹੈ ਉਹ ਵਿਖਿਆ ਦਾ ਰੂਪ ਹੈ, ਅਸੀਂ ਵੀ ਓਨੇ ਹੀ ਦੁਖੀ ਹੋਈ ਜਾਂਦੇ। ਆਖੋ ਸਤਨਾਮ। ਸਰਪ ਦੇ ਵਾਂਗ ਅਸੀਂ ਮਹਾਰਾਜ ਕਹਿੰਦੇ ਜੈਸੇ, ਕਹਿੰਦੇ ਜਿਵੇਂ ਉਹ ਸੱਪ ਹੈ। ਮਹਾਰਾਜ ਕਹਿੰਦੇ ਬਿਨ ਸਿਮਰਨ, ਬਿਨਾਂ ਸਿਮਰਨ, ਬਿਨ ਸਿਮਰਨ ਜੋ ਜੀਵਨ ਬਲਣਾ, ਸਰਪ ਜੈਸੇ ਅਰਜਾਰੀ। ਕਹਿੰਦੇ ਸੱਪ ਵਰਗਾ ਜੀਵਨ ਹੈ ਵਾਹਿਗੁਰੂ ਦੇ ਸਿਮਰਨ ਤੋਂ ਬਿਨਾਂ। ਗੁਰਮੁਖ ਪਿਆਰਿਓ, ਵਾਹਿਗੁਰੂ ਦੇ ਸਿਮਰਨ ਨਾਲ ਜੁੜੀਏ, ਗੁਰਬਾਣੀ ਦੀ ਪ੍ਰੇਰਨਾ। ਨਵ ਖੰਡਨ ਕੋ ਰਾਜ ਕਮਾਵੈ, ਅੰਤ ਚੱਲੈ ਗੁਹਾਰੀ। ਨੌ ਖੰਡ ਪ੍ਰਿਥਵੀ ਦੇ ਮੰਨੇ ਨੇ, ਕਹਿੰਦੇ ਸਾਰੀ ਪ੍ਰਿਥਵੀ ਦਾ ਕੋਈ ਰਾਜਾ ਬਣ ਜੇ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ। ਕਹਿੰਦੇ ਸਾਰੀ ਸ੍ਰਿਸ਼ਟੀ ਦਾ ਰਾਜਾ ਤਾਂ ਬਣ ਗਿਆ, ਪਰ ਦੁਖੀ ਹੈ ਮਨ, ਦੁਖੀ ਹੈ। ਨਾਮ ਜਪਤ ਹੋਏ ਸਭ ਸੁਖੀ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਨਾਮ ਜਪਤ ਹੋਏ ਸਭ ਸੁਖੀ। ਕਹਿੰਦੇ ਨਾਮ ਜਪ ਕੇ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ।
ਸੋ ਇਸ ਤਰ੍ਹਾਂ ਕਰਕੇ ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਨਵ ਖੰਡਨ ਕੋ ਰਾਜ ਕਮਾਵੈ, ਸਾਰੀ ਦੁਨੀਆ ਸ੍ਰਿਸ਼ਟੀ ਦਾ ਰਾਜਾ ਹੋ ਜੇ ਤੇ ਅੰਤ ਚੱਲੈ ਗੋ ਹਾਰੀ, ਜੇ ਵਾਹਿਗੁਰੂ ਦਾ ਸਿਮਰਨ ਨਹੀਂ, ਮਹਾਰਾਜ ਕਹਿੰਦੇ ਅੰਤ ਨੂੰ ਜੀਵਨ ਦੀ ਬਾਜੀ ਉਹ ਹਾਰ ਕੇ ਚਲੇ ਜਾਂਦੇ ਨੇ। ਆਖੋ ਸਤਨਾਮ। ਜਿਨ੍ਹਾਂ ਪਾਸ ਸਿਮਰਨ ਨਹੀਂ ਹੈ। ਸੋ ਗੁਰਮੁਖ ਪਿਆਰਿਓ, ਜਿਨ੍ਹਾਂ ਦੇ ਪਾਸ ਸਿਮਰਨ ਹੈ, ਮਹਾਰਾਜ ਕਹਿੰਦੇ ਉਹ ਦਰਗਾਹ ਨੂੰ ਫਿਰ ਚਲੇ ਜਾਂਦੇ ਨੇ। ਗੁਰਮੁਖ ਪਿਆਰਿਓ, ਜੀਵਨ ਦੀ ਬਾਜੀ ਜਿੱਤ ਕੇ ਜਾਂਦੇ ਨੇ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਇਹ ਗੁਰਮੁਖਾਂ ਦੀ ਅਵਸਥਾ ਹੈ। ਸੋ ਮਨਮੁਖ ਭਾਵੇਂ ਸਾਰੀ ਸ੍ਰਿਸ਼ਟੀ ਦਾ ਰਾਜਾ ਬਣ ਜੇ, ਪਰ ਜੀਵਨ ਦੀ ਬਾਜੀ ਨੂੰ ਹਾਰ ਕੇ ਜਾਂਦਾ ਹੈ। ਨਵ ਖੰਡਨ ਕੋ ਰਾਜ ਕਮਾਵੈ, ਅੰਤ ਚੱਲੈ ਗੋ ਹਾਰੀ। ਮਹਾਰਾਜ ਕਹਿੰਦੇ ਗੁਣ ਨਿਧਾਨ ਗੁਣ ਤਿਨਹੀ ਗਾਏ, ਜਾ ਕੋ ਕਿਰਪਾ ਧਾਰੀ। ਸੋ ਜਿਨ੍ਹਾਂ ਤੇ ਗੁਰੂ ਦੀ ਸਵੱਲੀ ਨਜ਼ਰ ਹੋ ਜਾਂਦੀ, ਜਿਨ੍ਹਾਂ ਤੇ ਗੁਰੂ ਸਾਹਿਬ ਕਿਰਪਾ ਕਰਦੇ ਨੇ, ਉਹਨਾਂ ਨੂੰ ਐ ਬਾਂਹ ਫੜ ਕੇ ਸਿਮਰਨ ਦੇ ਲੜ ਲਾ ਦਿੰਦੇ। ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਭਾਈ ਜਿਨ੍ਹਾਂ ਤੇ ਸਤਿਗੁਰੂ ਜੀ ਕਿਰਪਾ ਕਰਦੇ ਨੇ, ਗੁਣ ਨਿਧਾਨ ਗੁਣ ਤਿਨਹੀ ਗਾਏ। ਸੋ ਗੁਣਾਂ ਦਾ ਜਿਹੜਾ ਨਿਧਾਨ ਹੁੰਦਾ, ਖਜ਼ਾਨਾ, ਜਿਹੜੇ ਗੁਣਾਂ ਦੇ ਖਜ਼ਾਨੇ ਨੇ ਗੁਰੂ ਅਕਾਲ ਪੁਰਖ ਵਾਹਿਗੁਰੂ, ਗੁਣ ਨਿਧਾਨ ਗੁਣ ਤਿਨਹੀ ਗਾਏ। ਸੋ ਜਿਹੜੇ ਉਹਨਾਂ ਦੇ ਗੁਣ ਗਾਉਂਦੇ ਨੇ ਸਾਧ ਸੰਗਤ ਜੀ, ਬਸ ਉਹ ਭਵਜਲ ਸੰਸਾਰ ਤੋਂ ਪਾਰ ਹੋ ਜਾਂਦੇ। ਇਸ ਕਰਕੇ ਸੇਵਾ ਤੇ ਸਿਮਰਨ ਦੀ ਪ੍ਰੇਰਣਾ ਕਰਦੇ ਨਾ ਆਓ, ਪਖੰਡਵਾਦ ਛੱਡ ਕੇ, ਮੜੀਆਂ ਕਬਰਾਂ ਨੂੰ ਛੱਡ ਕੇ, ਸਾਧ ਸੰਗਤ ਜੀ ਧਾਗੇ ਤਵੀਤੇ ਵਾਲੇ ਬਾਬਿਆਂ ਨੂੰ ਛੱਡ ਕੇ ਤੇ ਗੁਰਮੁਖ ਪਿਆਰਿਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨਾਲ ਜੁੜੋ। ਨਿਰਮਲ ਜੀਵਨ ਜੇ ਬਣਨਾ ਹੈ ਤੇ ਗੁਰਬਾਣੀ ਦੇ ਨਾਲ ਜੁੜ ਕੇ ਬਣਨਾ, ਸਵੱਲਾ ਜੀਵਨ ਬਣਨਾ ਹੈ ਤੇ ਗੁਰਬਾਣੀ ਨਾਲ ਜੁੜ ਕੇ ਗੁਰੂ ਵਾਲੇ ਬਣੀਏ, ਅੰਮ੍ਰਿਤਧਾਰੀ ਹੋਈਏ। ਸਾਧ ਸੰਗਤ ਜੀ ਬੁਲਾਓ ਫਤਿਹ, ਗੱਜ ਵੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।